ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Punjabi kitchen YouTube channel ਤੇ ਤੁਹਾਡਾ ਸਾਰਿਆਂ ਦਾ ਸਵਾਗਤ ਆ। ਫਰੈਂਡਸ, ਅੱਜ ਅਸੀਂ ਮੂੰਗੀ ਮਸਰ ਦੀ ਦਾਲ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਜ਼ਿਆਦਾ ਹੈਲਦੀ ਤੇ ਟੇਸਟੀ ਰੈਸਪੀ ਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਸਾਰੇ ਦਾਲ ਨੂੰ ਬਿਮਾਰਾਂ ਵਾਲੀ ਦਾਲ ਕਹਿ ਦਿੰਦੇ ਆ, ਪਰ ਇਹ ਬਹੁਤ ਹੀ ਜ਼ਿਆਦਾ ਹੈਲਦੀ ਹੁੰਦੀ ਆ ਤੇ ਹਲਕੀ ਹੁੰਦੀ ਆ ਖਾਣੇ ਦੇ ਲਈ। ਸੋ ਚਲੋ ਫਿਰ ਫਟਾਫਟ ਸਮਾਨ ਦੇਖ ਲੈਂਦੇ ਆ ਜਿਹੜਾ ਜਿਹੜਾ ਸਾਨੂੰ ਚਾਹੀਦਾ ਆ ਦਾਲ ਬਣਾਉਣ ਦੇ ਲਈ। ਸੋ ਇੱਕ ਕੌਲੀ ਇੱਥੇ ਮੈਂ ਮਸਰ ਮੂੰਗੀ ਦੀ ਦਾਲ ਲਈ ਆ ਤੇ ਇੱਥੇ ਮੈਂ ਲਿਆ ਆ ਇੱਕ ਵੱਡੇ ਸਾਈਜ਼ ਦਾ ਪਿਆਜ਼, ਇਹਨੂੰ ਵੀ ਇਸ ਤਰੀਕੇ ਨਾਲ ਮੋਟਾ-ਮੋਟਾ ਕੱਟ ਲਿਆ ਆ ਤੇ ਇੱਕ ਟਮਾਟਰ ਲਿਆ ਆ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਇੱਕ ਚਮਚ ਜੀਰਾ ਦਾਲ ਦੇ ਵਿੱਚ, ਕਾਫੀ ਸਾਰਾ ਪਾਵਾਂਗੇ ਹਰਾ ਧਨੀਆ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਕਾਫੀ ਸਾਰਾ ਕੱਟਿਆ ਹੋਇਆ ਲਸਣ। ਲਸਣ ਬਹੁਤ ਹੀ ਜ਼ਿਆਦਾ ਟੇਸਟੀ ਲੱਗਦਾ ਹੈ ਤੇ ਕਾਫੀ ਸਾਰਾ ਪਾਵਾਂਗੇ ਆਪਾਂ ਇਹਦੇ ਵਿੱਚ ਅਦਰਕ, ਹਰੀ ਮਿਰਚ ਪਾਵਾਂਗੇ ਆਪਾਂ ਸਵਾਦ ਦੇ ਹਿਸਾਬ ਨਾਲ, ਤੁਸੀਂ ਲਾਲ ਮਿਰਚ ਵੀ ਪਾ ਸਕਦੇ ਹੋ। ਨਮਕ ਪਾਵਾਂਗੇ ਆਪਾਂ ਸਵਾਦ ਦੇ ਹਿਸਾਬ ਨਾਲ ਤੇ ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਲਦੀ। ਤੇ ਹੁਣ ਆਪਾਂ ਫਟਾਫਟ ਦਾਲ ਨੂੰ ਧੋ ਕੇ ਤਿਆਰ ਕਰ ਲੈਂਦੇ ਹਾਂ ਤੇ ਸਮਾਨ ਰੈਡੀ ਆ, ਦਾਲ ਬਣਾਉਣੀ ਸ਼ੁਰੂ ਕਰਦੇ ਹਾਂ। ਸੋ ਇਸ ਤਰੀਕੇ ਨਾਲ ਦੇਖੋ, ਦਾਲ ਨੂੰ ਮੈਂ ਚੰਗੇ ਤਰੀਕੇ ਨਾਲ ਖੁੱਲ੍ਹੇ ਪਾਣੀ 'ਚ ਧੋ ਲਿਆ ਆ ਤੇ ਇੱਥੇ ਦਾਲ ਜਿਹੜੀ ਆਪਾਂ ਕੜਾਹੀ ਦੇ ਵਿੱਚ ਬਣਾ ਕੇ ਤਿਆਰ ਕਰਨੀ ਆ, ਕੁੱਕਰ ਦੇ ਵਿੱਚ ਨਹੀਂ ਬਣਾਉਣੀ ਹੈਗੀ। ਸੋ ਮੈਂ ਇੱਥੇ ਇੱਕ ਕੌਲੀ ਦਾਲ ਲਈ ਸੀ, ਉਹਦੇ ਲਈ ਮੈਂ 3-4 ਗਲਾਸ ਜਿਹੜੇ ਆ ਪਾਣੀ ਪਾ ਲਿਆ ਕੜਾਹੀ ਦੇ ਵਿੱਚ ਤੇ ਪਾਣੀ ਤੁਸੀਂ ਦੇਖ ਸਕਦੇ ਹੋ ਗਰਮ ਹੋ ਗਿਆ। ਜਦੋਂ ਪਾਣੀ ਗਰਮ ਹੋ ਜਾਵੇ, ਇਹਦੇ ਵਿੱਚ ਤੁਸੀਂ ਨਮਕ, ਮਿਰਚ, ਹਲਦੀ ਵੀ ਪਾ ਦੇਣੀ ਆ ਆਪਾਂ ਨਾਲ ਹੀ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੇ ਤਰੀਕੇ ਦੇ ਨਾਲ ਆਪਾਂ ਮਿਕਸ ਕਰ ਦੇਣਾ ਆ। ਤੇ ਫਰੈਂਡਸ, ਜਦੋਂ ਪਾਣੀ ਗਰਮ ਹੋ ਜਾਵੇ ਉਸੇ ਵੇਲੇ ਤੁਸੀਂ ਪਾਣੀ ਦੇ ਵਿੱਚ ਨਮਕ, ਮਿਰਚ ਤੇ ਹਲਦੀ ਮਿਕਸ ਕਰਨੀ ਆ। ਸੋ ਮਿਕਸ ਕਰਨ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਵਿੱਚ ਦਾਲ ਪਾ ਦੇਣੀ ਆ ਤੇ ਗੈਸ ਦੀ ਫਲੇਮ ਆਪਾਂ ਮੀਡੀਅਮ ਰੱਖਣੀ ਆ। ਫਰੈਂਡਸ, ਬਹੁਤ ਹੀ ਜ਼ਿਆਦਾ ਹੈਲਦੀ ਦਾਲ ਹੁੰਦੀ ਹੈ ਖਾਣ ਦੇ ਲਈ, ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਆ। ਸੋ ਦਾਲ ਵੀ ਦੇਖੋ ਮੈਂ ਕੜਾਹੀ ਦੇ ਵਿੱਚ ਪਾ ਦਿੱਤੀ ਆ, ਇਹਨੂੰ ਆਪਾਂ ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ। ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਕਵਰ ਕਰਕੇ ਥੋੜ੍ਹੀ ਦੇਰ ਲਈ ਪੱਕਣ ਲਈ ਛੱਡ ਦੇਣਾ ਆ। ਤੇ ਦੇਖੋ ਦਾਲ ਨੂੰ ਪੱਕਦੇ ਹੋਏ ਕੁਝ ਟਾਈਮ ਹੋ ਗਿਆ, ਆਪਾਂ ਚੈੱਕ ਕਰ ਲੈਂਦੇ ਆ। ਤੁਸੀਂ ਦੇਖ ਸਕਦੇ ਹੋ ਦਾਲ ਦੇ ਵਿੱਚ ਜਿਹੜਾ ਚੰਗਾ ਉਬਾਲ ਆਉਂਦਾ ਪਿਆ ਆ। ਸੋ ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਵਿੱਚ ਵਿੱਚ ਆਪਾਂ ਦਾਲ ਨੂੰ ਚੈੱਕ ਕਰੀ ਜਾਣਾ ਹੈ, ਕਿਉਂਕਿ ਜਦੋਂ ਦਾਲ ਦੇ ਵਿੱਚ ਉਬਾਲ ਆਉਂਦਾ, ਜਦੋਂ ਆਪਾਂ ਖੁੱਲ੍ਹੇ ਬਰਤਨ ਦੇ ਵਿੱਚ ਬਣਾਉਂਦੇ ਆ ਤਾਂ ਪਾਣੀ ਜਿਹੜਾ ਬਾਹਰ ਆਉਣ ਲੱਗ ਪੈਂਦਾ ਆ। ਸੋ ਇਸ ਤਰੀਕੇ ਨਾਲ ਵਿੱਚ ਵਿੱਚ ਆਪਾਂ ਛੇੜਾ ਦਿੰਦੇ ਰਵਾਂਗੇ ਤੇ ਕਵਰ ਕਰਕੇ ਇਹਨੂੰ ਪੱਕਣ ਲਈ ਛੱਡ ਦੇਵਾਂਗੇ। ਤੇ ਆਪਾਂ ਫਿਰ ਤੋਂ ਦਾਲ ਨੂੰ ਚੈੱਕ ਕਰ ਲੈਂਦੇ ਆ। ਦੇਖੋ ਦਾਲ ਦੇ ਵਿੱਚ ਜਿਹੜਾ ਉਬਾਲ ਆ ਉਹ ਚੰਗੇ ਤਰੀਕੇ ਨਾਲ ਆਉਂਦਾ ਪਿਆ ਹੈ ਤੇ ਦਾਲ ਜਿਹੜੀ ਹੈ ਇੱਥੇ ਗਾੜ੍ਹੀ ਹੋਣੀ ਸ਼ੁਰੂ ਹੋ ਗਈ ਹੈ ਤੇ ਪਾਣੀ ਜਿਹੜਾ ਸੁੱਕਣ ਲੱਗ ਪਿਆ ਆ। ਜੇ ਤੁਹਾਨੂੰ ਲੱਗੇ ਕਿ ਪਾਣੀ ਜਿਹੜਾ ਘੱਟ ਹੋ ਗਿਆ ਤੇ ਦਾਲ ਜਿਹੜੀ ਹਜੇ ਪੱਕੀ ਨਹੀਂ ਹੈਗੀ, ਤਾਂ ਤੁਸੀਂ ਇੱਥੇ ਪਾਣੀ ਹੋਰ ਵੀ ਪਾ ਸਕਦੇ ਹੋ। ਸੋ ਕਵਰ ਕਰਕੇ ਫਿਰ ਤੋਂ ਪੱਕਣ ਲਈ ਛੱਡ ਦੇਵਾਂਗੇ। ਤੇ ਦੇਖੋ ਦਾਲ ਜਿਹੜੀ ਹੈ ਚੰਗੇ ਤਰੀਕੇ ਦੇ ਨਾਲ ਪੱਕ ਗਈ ਹੈ, ਤੁਸੀਂ ਦੇਖ ਸਕਦੇ ਹੋ ਇਸ ਤਰੀਕੇ ਨਾਲ ਚੰਗੇ ਤਰੀਕੇ ਨਾਲ ਘੁਲ ਗਈ ਹੈ। ਬਿਲਕੁਲ ਐਸੇ ਤਰੀਕੇ ਦੀ ਦਾਲ ਹੋਣੀ ਚਾਹੀਦੀ ਹੈ। ਤੁਸੀਂ ਦੇਖ ਸਕਦੇ ਹੋ ਮੈਂ ਪ੍ਰੈਸ ਕਰਕੇ ਦੇਖਿਆ, ਦੇਖੋ ਦਾਲ ਜਿਹੜੀ ਚੰਗੇ ਤਰੀਕੇ ਦੇ ਨਾਲ ਗਲ ਗਈ ਹੈ। ਸੋ ਬਿਲਕੁਲ ਐਸੇ ਤਰੀਕੇ ਦੀ ਦਾਲ ਚਾਹੀਦੀ ਹੈ ਸਾਨੂੰ। ਮਿਕਸ ਕਰ ਦੇਵਾਂਗੇ ਚੰਗੇ ਤਰੀਕੇ ਦੇ ਨਾਲ ਤੇ ਗੈਸ ਆਪਾਂ ਬੰਦ ਕਰ ਦੇਵਾਂਗੇ ਤੇ ਦਾਲ ਨੂੰ ਆਪਾਂ ਗੈਸ ਦੇ ਉੱਪਰੋਂ ਉਤਾਰ ਲਵਾਂਗੇ ਤੇ ਫਟਾਫਟ ਆਪਾਂ ਦਾਲ ਦੇ ਲਈ ਤੜਕਾ ਬਣਾ ਕੇ ਤਿਆਰ ਕਰਦੇ ਹਾਂ। ਸੋ ਤੜਕਾ ਬਣਾਉਣ ਦੇ ਲਈ ਮੈਂ ਗੈਸ ਦੇ ਉੱਪਰ ਪੈਨ ਰੱਖ ਲਿਆ ਹੈ ਤੇ ਦਾਲ ਨੂੰ ਜਿਹੜਾ ਆਪਾਂ ਤੜਕਾ ਹੈ ਉਹ ਸਰ੍ਹੋਂ ਦੇ ਤੇਲ ਦੇ ਵਿੱਚ ਲਗਾਵਾਂਗੇ। ਸੋ ਦੇਖੋ ਤੇਲ ਜਿਹੜਾ ਮੈਂ ਪੈਨ ਦੇ ਵਿੱਚ ਪਾ ਲਿਆ, ਤੇਲ ਨੂੰ ਆਪਾਂ ਥੋੜ੍ਹਾ ਜਿਹਾ ਗਰਮ ਹੋਣ ਦੇਵਾਂਗੇ ਤਾਂ ਕਿ ਤੇਲ ਦਾ ਜਿਹੜਾ ਕੱਚਾਪਨ ਉਹ ਨਿਕਲ ਜਾਵੇ।
ਤੇ ਤੇਲ ਗਰਮ ਹੋਣ ਤੇ ਆਪਾਂ ਇਹਦੇ ਵਿੱਚ ਪਾ ਦੇਵਾਂਗੇ 1 ਚਮਚ ਜੀਰਾ, 2 ਸੁੱਕੀਆਂ ਲਾਲ ਮਿਰਚਾਂ ਤੇ ਨਾਲ ਹੀ ਆਪਾਂ ਕਾਫੀ ਸਾਰਾ ਪਾਵਾਂਗੇ ਇਹਦੇ ਵਿੱਚ ਲਸਣ, ਅਦਰਕ ਪਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਥੋੜਾ ਜਿਹਾ ਭੁੰਨ ਲੈਣਾ ਆ। ਇੱਥੇ ਲਸਣ ਨੂੰ ਤੇ ਅਦਰਕ ਨੂੰ ਆਪਾਂ ਲਾਈਟ ਬਰਾਊਨ ਹੋਣ ਤੱਕ ਭੁੰਨ ਲੈਣਾ ਆ। ਤੇ ਦੇਖੋ, ਲਸਣ ਅਦਰਕ ਜਿਹੜਾ ਸਾਡਾ ਭੁੱਜਿਆ ਗਿਆ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਕਲਰ ਆ ਗਿਆ ਹੈ। ਐਸੇ ਤਰੀਕੇ ਦਾ ਸਾਨੂੰ ਕਲਰ ਚਾਹੀਦਾ ਹੈ। ਲਸਣ ਅਦਰਕ ਨੂੰ ਭੁੰਨਣ ਤੋਂ ਬਾਅਦ ਨਾਲ ਹੀ ਆਪਾਂ ਇਹਦੇ ਵਿੱਚ ਪਾ ਦੇਣਾ ਕਾਫੀ ਸਾਰਾ ਪਿਆਜ਼। ਤੇ ਪਿਆਜ਼ ਨੂੰ ਇਸ ਤਰੀਕੇ ਨਾਲ ਮੈਂ ਮੋਟਾ-ਮੋਟਾ ਕੱਟਿਆ ਹੈ, ਤੁਸੀਂ ਦੇਖ ਸਕਦੇ ਹੋ। ਤੇ ਦਾਲ ਦੇ ਵਿੱਚ ਜ਼ਿਆਦਾ ਲਸਣ ਅਦਰਕ ਤੇ ਪਿਆਜ਼ ਵਧੀਆ ਲੱਗਦਾ ਹੈ, ਸੋ ਤੁਸੀਂ ਵੀ ਕਾਫੀ ਸਾਰਾ ਲਸਣ ਅਦਰਕ ਤੇ ਪਿਆਜ਼ ਪਾਇਓ। ਤੇ ਇਹਨਾਂ ਨੂੰ ਆਪਾਂ ਪਿਆਜ਼ ਨੂੰ ਜਿਹੜਾ ਇੱਥੇ ਡਾਰਕ ਬਰਾਊਨ ਹੋਣ ਤੱਕ ਭੁੰਨਣਾ ਆ। ਤੇ ਦਾਲ ਦੇ ਵਿੱਚ ਜਿੰਨੇ ਵਧੀਆ ਤਰੀਕੇ ਨਾਲ ਆਪਾਂ ਪਿਆਜ਼ ਨੂੰ ਭੁੰਨਾਂਗੇ, ਦਾਲ ਉਨੀ ਜ਼ਿਆਦਾ ਟੇਸਟੀ ਲੱਗਦੀ ਆ। ਸੋ ਪਿਆਜ਼ ਵੀ ਜਿਹੜਾ ਤੁਸੀਂ ਦੇਖ ਸਕਦੇ ਹੋ ਆਪਾਂ ਚੰਗੇ ਤਰੀਕੇ ਨਾਲ ਭੁੰਨ ਲਿਆ। ਪਿਆਜ਼ ਨੂੰ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਟਮਾਟਰ ਤੇ ਟਮਾਟਰ ਨੂੰ ਵੀ ਚੰਗੇ ਤਰੀਕੇ ਨਾਲ ਮੈਸ਼ ਹੋਣ ਤੱਕ ਆਪਾਂ ਇਹਨੂੰ ਪਕਾਉਣਾ ਆ। ਇੱਥੇ ਆਪਾਂ ਕੋਈ ਵੀ ਨਮਕ, ਮਿਰਚ ਜਾਂ ਹਲਦੀ ਨਹੀਂ ਪਾਉਣੀ ਹੈਗੀ, ਕਿਉਂਕਿ ਆਪਾਂ ਜਦੋਂ ਦਾਲ ਨੂੰ ਉਬਾਲਿਆ ਸੀ ਉਹਦੇ ਵਿੱਚ ਆਪਾਂ ਨਮਕ, ਮਿਰਚ ਤੇ ਹਲਦੀ ਪਾ ਦਿੱਤੀ ਸੀਗੀ। ਸੋ ਤੜਕਾ ਜਿਹੜਾ ਸਾਡਾ ਬਣ ਕੇ ਤਿਆਰ ਆ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਦਾਲ। ਤੜਕੇ ਦੇ ਵਿੱਚ ਦਾਲ ਆਪਾਂ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਲੈਣੀ ਹੈ ਇਸ ਤਰੀਕੇ ਨਾਲ। ਫਰੈਂਡਸ, ਬਹੁਤ ਹੀ ਜ਼ਿਆਦਾ ਟੇਸਟੀ ਦਾਲ ਬਣ ਕੇ ਤਿਆਰ ਹੁੰਦੀ ਆ। ਸਾਰੇ ਇਹਨੂੰ ਬਿਮਾਰਾਂ ਵਾਲੀ ਦਾਲ ਕਹਿੰਦੇ ਆ, ਪਰ ਤੁਸੀਂ ਇਸ ਤਰੀਕੇ ਨਾਲ ਦਾਲ ਤੜਕਾ ਜ਼ਰੂਰ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਸੋ ਥੋੜ੍ਹੀ ਜਿਹੀ ਦਾਲ ਜਿਹੜੀ ਮੈਂ ਤੜਕੇ ਦੇ ਵਿੱਚ ਮਿਕਸ ਕਰ ਦਿੱਤੀ ਸੀਗੀ ਇਸ ਤਰੀਕੇ ਨਾਲ। ਹੁਣ ਆਪਾਂ ਸਾਰਾ ਤੜਕਾ ਜਿਹੜਾ ਆ ਕੜਾਹੀ ਦੇ ਵਿੱਚ ਪਾ ਦੇਵਾਂਗੇ। ਤੇ ਫਰੈਂਡਸ, ਤੁਸੀਂ ਇਹ ਮਸਰ ਮੂੰਗੀ ਦੀ ਦਾਲ ਰੋਟੀ, ਪਰਾਂਠੇ ਜਾਂ ਚਾਵਲ ਦੇ ਨਾਲ ਸਰਵ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਆ। ਸੋ ਦੇਖੋ, ਸਾਰਾ ਤੜਕਾ ਜਿਹੜਾ ਮੈਂ ਦਾਲ ਦੇ ਵਿੱਚ ਚੰਗੇ ਤਰੀਕੇ ਦੇ ਨਾਲ ਮਿਕਸ ਕਰ ਦਿੱਤਾ ਹੈ ਤੇ ਤੁਸੀਂ ਦੇਖ ਸਕਦੇ ਹੋ ਫਰੈਂਡਸ, ਦਾਲ ਕਿੰਨੀ ਜ਼ਿਆਦਾ ਵਧੀਆ ਲੱਗਦੀ ਪਈ ਦੇਖਣ ਨੂੰ। ਸੋ ਫਰੈਂਡਸ, ਤੁਸੀਂ ਵੀ ਇਸੇ ਤਰੀਕੇ ਨਾਲ ਮਸਰ ਮੂੰਗੀ ਦੀ ਹੈਲਦੀ ਤੇ ਟੇਸਟੀ ਦਾਲ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਰੈਸਪੀ ਕਿਹੋ ਜਿਹੀ ਲੱਗੀ। ਸੋ ਦਾਲ ਨੂੰ ਇਸ ਤਰੀਕੇ ਨਾਲ ਮੈਂ ਲਾਸਟ ਤੇ ਹਰੇ ਧਨੀਏ ਦੇ ਨਾਲ ਥੋੜਾ ਜਿਹਾ ਗਾਰਨਿਸ਼ ਕਰ ਦਿੱਤਾ ਆ। ਤੇ ਦਾਲ ਨੂੰ ਸਰਵ ਕਰਨ ਦੇ ਲਈ ਇਸ ਤਰੀਕੇ ਨਾਲ ਮੈਂ ਇੱਕ ਸਰਵਿੰਗ ਬੋਲ ਲੈ ਲਿਆ ਹੈ। ਤੁਸੀਂ ਕੋਈ ਵੀ ਕੜਾਹੀ ਜਾਂ ਬੋਲ ਲੈ ਲੈਣਾ, ਇਹਦੇ ਵਿੱਚ ਆਪਾਂ ਦਾਲ ਸਰਵ ਕਰ ਦੇਵਾਂਗੇ। ਸੋ ਫਰੈਂਡਸ, ਇਸੇ ਤਰੀਕੇ ਨਾਲ ਤੁਸੀਂ ਵੀ ਦਾਲ ਬਣਾਇਓ ਤੇ ਖਾਇਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿਹੋ ਜਿਹੀ ਲੱਗੀ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਤੇ ਨਾਲ ਹੀ ਬੈਲ ਆਈਕਨ ਪ੍ਰੈਸ ਕਰਕੇ ਆਲ ਦੀ ਆਪਸ਼ਨ ਤੇ ਕਲਿੱਕ ਕਰਿਓ ਤਾਂ ਕਿ ਮੇਰੇ ਆਉਣ ਵਾਲੇ ਵੀਡੀਓ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕਣ। ਸੋ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।